ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, Sangat Aid Medical Care Foundation ਵੱਲੋਂ ਮਰੀਜ਼ ਦਾਖਲ ਕਰਵਾਇਆ ਸੀ ਭੈਣਜੀ Gurpreet Kaur, ਉਹਨਾਂ ਦਾ ਆਪਰੇਟ ਹੋ ਗਿਆ। ਅੱਜ ਛੁੱਟੀ ਡਾਕਟਰ ਸਾਹਿਬ ਨੇ ਦੇ ਦਿੱਤੀ ਹੋਈ ਆ। ਡਾਕਟਰ ਹਰਸਿਮਰਤ ਸਿੰਘ ਸਾਡੇ ਨਾਲ ਨੇ ਤੇ ਅਸੀਂ ਬੇਨਤੀ ਕਰਾਂਗੇ ਸੰਗਤ ਨੂੰ ਜਾਣਕਾਰੀ ਦੇ ਦੇਣ ਇਹ ਕੇਸ ਕਿੱਦਾਂ ਦਾ ਸੀਗਾ। ਬੜੇ ਤੰਗ ਰਹੇ ਨੇ ਭੈਣਜੀ Gurpreet Kaur, ਆਪਰੇਟ ਜਿਹੜਾ ਆਪ ਜੀ ਨੇ ਕੀਤਾ ਹੈ, ਸੋ ਉਹਦੀ ਜਾਣਕਾਰੀ ਸੰਗਤ ਨਾਲ ਸਾਂਝੀ ਕਰ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤੇ ਮੈਂ ਆਹ ਦੱਸਣਾ ਚਾਹੂੰਗਾ, Gurpreet Kaur ਜਿਹੜੇ ਕਿ ਗਿੱਲੜ ਦੀ ਮਰੀਜ਼ ਸੀਗੇ, ਗਿੱਲੜ ਦਾ ਸਾਈਜ਼ ਬਹੁਤ ਵੱਧ ਗਿਆ ਸੀ, ਗਰਦਨ ਤੋਂ ਬਾਹਰ ਹੀ ਦਿਸਣ ਲੱਗ ਗਿਆ ਸੀਗਾ, ਮਤਲਬ ਕਿ 6-7 ਸੈਂਟੀਮੀਟਰ ਦਾ ਵੱਡਾ ਗਿੱਲੜ ਸੀ ਦੋਵੇਂ ਪਾਸੇ, ਜਿਸ ਕਰਕੇ ਕਿ ਇਹਦੇ ਸਰੀਰ 'ਚ ਵੀ ਥਾਇਰਾਇਡ ਦੀ ਮਾਤਰਾ ਬਹੁਤ ਉੱਪਰ ਥੱਲੇ ਹੁੰਦੀ ਰਹੀ, ਜਿਹਦੇ ਕਰਕੇ 1.5 ਸਾਲ ਤੋਂ ਇਹਨਾਂ ਨੂੰ ਦਵਾਈ ਖਾਣੀ ਪਈ। ਜ਼ਿਆਦਾਤਰ ਤੇ ਗਿੱਲੜ ਦੀ ਬਿਮਾਰੀ ਸਭ ਤੋਂ ਜ਼ਿਆਦਾ 60 ਤੋਂ 70% ਫੀਮੇਲਸ ਵਿੱਚ, ਜਨਾਨੀਆਂ 'ਚ ਹੀ ਹੁੰਦੀ ਹੈ, ਬੰਦਿਆਂ 'ਚ ਘੱਟ ਹੁੰਦੀ ਹੈ। ਤੇ ਇਹਦੇ ਮਤਲਬ ਕਿ ਜੋ ਬਾਹਰੋਂ ਦਿਸਣ ਲੱਗ ਜਾਏ ਤਾਂ ਫਿਰ ਤੇ ਆਰਾਮ ਨਾਲ ਪਤਾ ਲੱਗਦਾ ਗਿੱਲੜ ਹੈਗਾ। ਬਾਕੀ ਲੱਛਣ ਹੈਗੇ ਨੇ ਸਰੀਰ ਦਾ ਜਿਹੜਾ ਭਾਰ ਵਧਣਾ ਅਚਾਨਕ ਜਾਂ ਭਾਰ ਅਚਾਨਕ ਘਟਣਾ, ਪਸੀਨਾ ਬਹੁਤ ਆਉਣਾ, ਐਂਜ਼ਾਇਟੀ ਹੋਣਾ, ਨਹੁੰ ਆਪਣੇ ਨਰਮ ਪੈਣ ਲੱਗ ਪੈਣੇ। ਆਹ ਕੁਛ ਲੱਛਣ ਨੇ ਜਿਹੜੇ ਸਾਨੂੰ ਥਾਇਰਾਇਡ ਦੱਸਦੇ ਨੇ, ਜਾਂ ਥਾਇਰਾਇਡ ਵਧਿਆ ਪਿਆ ਸਰੀਰ 'ਚ ਕਿ ਘਟਿਆ ਪਿਆ। ਆਪਾਂ ਉਹ ਤੁਰੰਤ ਆਹ ਚੀਜ਼ਾਂ ਦੇਖਣ ਤੋਂ ਬਾਅਦ ਸਾਨੂੰ ਥਾਇਰਾਇਡ ਦਾ ਟੈਸਟ ਕਰਵਾਉਣਾ ਚਾਹੀਦਾ ਬਲੱਡ ਦਾ, ਤੇ ਫਿਰ ਉਸ ਦੇ ਅਕੋਰਡਿੰਗ ਦਵਾਈ ਚੱਲਦੀ ਹੈ, ਘਟਿਆ ਕਿ ਵਧਿਆ। ਉਸ ਦੇ ਅਲੱਗ-ਅਲੱਗ ਦਵਾਈਆਂ ਦੋਨੋਂ, ਘਟੇ ਦੀ ਅਲੱਗ ਹੈ, ਵਧੇ ਦੀ ਅਲੱਗ ਹੈਗੀ ਹੈ। ਤੇ ਜੇ ਤੇ ਬਾਹਰੋਂ ਦਿਸਣ ਲੱਗ ਗਿਆ, ਫਿਰ ਉਹ ਦਵਾਈ ਦੇਣ ਤੋਂ ਪਹਿਲਾਂ ਆਪਾਂ ਸਰੀਰ 'ਚ ਪਹਿਲਾਂ ਥਾਇਰਾਇਡ ਨੋਰਮਲ ਕਰਾਂਗੇ, ਫਿਰ ਬਾਹਰੋਂ ਆਪਾਂ ਅਲਟਰਾਸਾਊਂਡ ਜਾਂ CT scan ਕਰਾ ਕੇ, ਸੂਈ ਦਾ ਟੈਸਟ ਕਰਾ ਕੇ ਫਿਰ ਆਪਰੇਸ਼ਨ ਲਈ ਸੋਚਣਾ ਪੈਂਦਾ। ਇਹਦੇ ਨਾਲ ਸਰੀਰ 'ਤੇ ਬਾਹਰ ਇਕੱਲਾ ਥਾਇਰਾਇਡ ਇੱਥੇ ਹੁੰਦਾ, ਪਰ ਆਹ ਪੂਰੇ ਸਰੀਰ ਨੂੰ ਕੰਟਰੋਲ ਕਰਦਾ ਹੈਗਾ, ਇੱਕ ਇੱਕ ਚੀਜ਼ ਨੂੰ ਕੰਟਰੋਲ ਕਰਦਾ। ਇਸ ਕਰਕੇ ਇਹਦੀ ਦਵਾਈ ਲਾਜ਼ਮੀ ਤੌਰ 'ਤੇ ਟੈਸਟ ਕਰਾਉਣ ਤੋਂ ਬਾਅਦ ਸ਼ੁਰੂ ਕਰਨੀ ਚਾਹੀਦੀ ਹੈ। ਹੁਣ ਪਿਛਲੇ 1 ਮਹੀਨੇ ਪਹਿਲਾਂ ਤੋਂ ਜਿਹੜੀ ਸਰੀਰ 'ਚ ਥਾਇਰਾਇਡ ਦੀ ਜਿਹੜੀ ਮਾਤਰਾ ਸੀ ਉਹ ਨੋਰਮਲ ਆਉਣ ਲੱਗ ਗਈ, ਜਿਸ ਕਰਕੇ ਆਪਾਂ ਇਹਨੂੰ ਆਪਰੇਸ਼ਨ ਦੀ ਤਿਆਰੀ ਕੀਤੀ। ਉਹਦੇ ਲਈ CT scan ਕਰਾਇਆ, ਅਲੱਗ-ਅਲੱਗ ਸੂਈ ਦੇ ਟੈਸਟ ਕਰਵਾਏ, ਫਿਰ ਆਪਾਂ ਫਾਈਨਲੀ ਆਪਰੇਸ਼ਨ ਲਈ ਤਿਆਰੀ ਕੀਤੀ ਇਹਨਾਂ ਦੀ ਕਿ ਆਪਰੇਸ਼ਨ ਕਰਨਾ ਹੀ ਪੈਣਾ ਹੁਣ। ਪਰ 7-8 ਸੈਂਟੀਮੀਟਰ ਜਿਵੇਂ ਬਹੁਤ ਜ਼ਿਆਦਾ ਤੁਸੀਂ ਕਹਿਣ ਨੂੰ ਸਰੀਰ 'ਚ ਬਹੁਤ ਵੱਡੀ ਮਾਤਰਾ ਨਾਲ ਗੰਢ ਹੋ ਗਈ ਇੱਕ, ਉਹਨੂੰ ਕੱਢਣਾ ਸੌਖਾ ਨਹੀਂ ਹੈਗਾ। ਨਾਲੇ ਥਾਇਰਾਇਡ ਦੇ ਥੱਲੇ ਕਿ ਸਾਹ ਦੀ ਪਾਈਪ ਪਈ ਆ, ਖਾਣ ਵਾਲੀ ਪਾਈਪ ਪਈ ਆ, ਉਹਦੇ ਨਾਲ ਚਿਪਕਿਆ ਪਿਆ ਸੀਗਾ। ਖੂਨ ਦੀ ਬਹੁਤ ਮੋਟੀ ਨਸਾਂ ਆਲੇ ਦੁਆਲੇ ਜਾਂਦੀਆਂ। ਬਹੁਤ ਹੀ ਕੰਪਲੈਕਸ, ਮਤਲਬ ਕਿ 7 ਸੈਂਟੀਮੀਟਰ ਹਿਸਾਬ ਨਾਲ ਬਹੁਤ ਮਤਲਬ ਗੰਭੀਰ ਵਾਲਾ ਆਪਰੇਸ਼ਨ ਸੀਗਾ, ਜਿਹੜੇ ਬੜੀ ਰੱਬ ਦੀ ਮਿਹਰ ਕਰਕੇ ਬੜੇ ਆਸਾਨੀ ਤਰੀਕੇ ਨਾਲ ਹੋ ਗਿਆ। ਤੇ ਹੁਣ ਆ ਕੇ ਬੱਚੀ ਦੀ Gurpreet Kaur ਦੀ ਆਵਾਜ਼ ਵੀ ਠੀਕ ਹੈ, ਥਾਇਰਾਇਡ ਦੀ ਵੈਲਿਊ ਵੀ ਠੀਕ ਹੈਗੀ ਆ ਹੁਣ। ਹੁਣ ਬਸ ਜਿਹੜੀ ਅੱਗੇ ਦਵਾਈਆਂ ਚੱਲੀਆਂ ਥਾਇਰਾਇਡ ਦੀ, ਉਹ ਚੱਲਣਗੀਆਂ ਕੁਛ ਟਾਈਮ ਤੱਕ। ਤੇ ਬਾਕੀ ਹੁਣ ਬਿਲਕੁਲ ਨੋਰਮਲ ਹੈ। 2 ਦਿਨ ਹੋ ਗਏ, ਪਰਸੋਂ ਆਪਰੇਸ਼ਨ ਹੋਇਆ ਸੀਗਾ, ਹੁਣ ਸਹੀ ਸਥਿਤੀ 'ਚ ਉਹਨਾਂ ਨੂੰ ਛੁੱਟੀ ਕਰ ਰਹੇ ਹਾਂ ਆਪਾਂ।
ਗੁਰੂ ਪਿਆਰਿਓ, Sangat Aid Medical Care Foundation ਵੱਲੋਂ ਭੈਣਜੀ Gurpreet Kaur ਪਿੰਡ ਬੁੱਤ ਤੋਂ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਦੇ ਵਿੱਚ ਇਹ ਪਿੰਡ ਆਉਂਦਾ।
ਉੱਥੋਂ ਦੇ ਇਹ ਰਹਿਣ ਵਾਲੇ ਨੇ ਤੇ ਕਾਫੀ ਚਿਰ ਤੋਂ ਗਿੱਲੜ ਦੀ ਬਿਮਾਰੀ, ਥਾਇਰਾਇਡ ਜਿਹਨੂੰ ਕਹਿ ਦਿੰਦੇ ਨੇ, ਉਹ ਤੋਂ ਪੀੜਤ ਸੀਗੇ ਤੇ ਆਪ ਸੰਗਤਾਂ ਦਾ ਸਹਿਯੋਗ ਮਿਲਿਆ। ਇਹਨਾਂ ਦੀ ਦਵਾਈ ਜਿਹੜੀ ਚੱਲੀ, ਘੱਟੋ ਘੱਟ 7-8 ਹਜ਼ਾਰ ਰੁਪਏ ਦੇ ਜਿਹੜੇ ਟੈਸਟ ਪਹਿਲਾਂ ਹੋ ਗਏ ਸੀਗੇ ਦਾਖਲ ਹੋਣ ਤੋਂ ਪਹਿਲਾਂ। ਕੁਝ ਪਰਿਵਾਰ ਨੇ ਤੇ ਕੁਝ ਸੰਗਤ ਨੇ ਸਹਿਯੋਗ ਕੀਤਾ ਸੀ ਉਸ ਵਾਸਤੇ। ਹੁਣ ਅੱਜ ਆਪਰੇਟ ਹੋ ਗਿਆ। 3 ਦਿਨ ਤੋਂ ਇੱਥੇ ਗੁਰੂ ਨਾਨਕ ਦੇਵ ਸੁਪਰ ਸਪੈਸ਼ਲਟੀ ਹਸਪੀਟਲ ਸ੍ਰੀ ਤਰਨਤਾਰਨ ਸਾਹਿਬ ਜੀ ਵਿਖੇ ਦਾਖਲ ਨੇ। ਆਪਰੇਟ ਇਹਨਾਂ ਦਾ ਹੋ ਗਿਆ ਤੇ ਖਰਚੇ ਦੀ ਗੱਲ ਕਰੀਏ ਤੇ 38,000 ਰੁਪਏ ਦੇ ਕਰੀਬ ਇਹਨਾਂ ਦਾ ਬਿੱਲ ਜਿਹੜਾ ਇੱਥੇ ਬਣ ਗਿਆ ਹੋਇਆ। ਤੇ ਸਾਡੀ ਸਾਰੀ ਸੰਗਤ ਨੂੰ ਇਹ ਬੇਨਤੀ ਹੁੰਦੀ ਆ, ਇਹ ਗਰੀਬ ਪਰਿਵਾਰ ਤੇ ਲੋੜਵੰਦ ਪਰਿਵਾਰ ਨੇ ਤੇ ਆਪ ਸੰਗਤ ਦੇ ਜਿਹੜੇ ਦਸਵੰਧ ਦੇ ਨਾਲ ਇਹ ਸੇਵਾ ਚੱਲਦੀਆਂ ਨੇ। ਤੇ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹੁੰਦੇ ਹਾਂ ਕਿ ਆਪਣੇ ਦਸਵੰਧ ਵਿੱਚੋਂ ਵੱਧ ਤੋਂ ਵੱਧ ਸਹਿਯੋਗ ਕਰਿਆ ਕਰੋ ਤਾਂ ਕਿ ਇਹਨਾਂ ਪਰਿਵਾਰਾਂ ਦੇ ਜਿਹੜੇ ਮਸਲੇ ਉਹ ਹੱਲ ਹੋ ਸਕਣ। ਇੱਥੇ ਪਿੰਡ ਬੁੱਤ ਤੋਂ ਵੀਰ ਸਾਹਿਬ ਸਿੰਘ ਹੋਰੀ ਆਏ ਆ। ਅਸੀਂ ਉਹਨਾਂ ਨੂੰ ਵੀ ਕਵਾਂਗੇ ਕਿ ਆਪਣਾ ਜ਼ਰੂਰ ਦੋ ਬਚਨ ਸੰਗਤ ਨਾਲ ਸਾਂਝ ਪਾਉਣ। ਇਹ ਵੀ ਬਹੁਤ ਸੇਵਾ ਸਾਡੇ ਨਾਲ ਨਿਭਾ ਰਹੇ ਨੇ ਜਾ ਕੇ ਘਰਾਂ ਵਿੱਚ। ਅਸੀਂ ਸਿਰਫ ਦੱਸ ਹੀ ਪਾਉਂਦੇ ਹਾਂ ਕਿ ਇਹ ਲੋੜਵੰਦ ਪਰਿਵਾਰ ਆ, ਆਪ ਜਾ ਕੇ ਉੱਥੇ ਰਾਸ਼ਨ ਜਿਹੜਾ ਪਹੁੰਚਾ ਕੇ ਆਉਂਦੇ ਆ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ, ਸਾਡੇ ਕੋਲ ਐਡਰੈਸ ਲਓ, ਸਿੱਧੀ ਸੇਵਾ ਕਰੋ ਜਾ ਕੇ ਤੇ ਨਾਲੇ ਤੁਹਾਨੂੰ ਵੀ ਪਿਆਰ ਮਿਲੂ, ਅਸੀਸਾਂ ਮਿਲੂ। ਜਿੱਦਾਂ ਦੀ ਸੇਵਾ ਤੁਸੀਂ ਕਰਨਾ ਚਾਹੋ ਸਾਨੂੰ ਦੱਸੋ, ਅਸੀਂ ਤੁਹਾਨੂੰ ਉੱਥੇ ਖੁਦ ਪਹੁੰਚਾਵਾਂਗੇ। ਸੋ ਵੀਰ ਸਾਹਿਬ ਸਿੰਘ ਜੀ ਆਪ ਜੀ ਨਾਲ ਦੋ ਬਚਨ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਲਾਡੀ ਪਿੰਡ ਬੁੱਤ ਤੋਂ, ਵੀਰ ਦੇ ਘਰ ਦੀ ਕਾਫੀ ਦੇਰ ਦੀ ਪ੍ਰੋਬਲਮ ਸੀ, 1-1.5 ਸਾਲ ਹੋ ਚੱਲਿਆ। ਮੈਡੀਸਨ ਤੇ ਚੱਲਦੀ ਪਈ ਸੀ, ਪਰ ਇਲਾਜ ਵਾਸਤੇ ਪੈਸੇ ਨਹੀਂ ਇਕੱਠੇ ਹੋ ਰਹੇ ਤੇ ਇਲਾਜ ਕਰਵਾ ਰਹੇ ਸੀ। ਪ੍ਰੋਬਲਮ ਹੀ ਇੰਨੀ ਜ਼ਿਆਦਾ ਵੱਧ ਗਈ ਕਿ ਹੁਣ ਨਹੀਂ ਸੀ ਰੁਕਦੀ ਪਈ ਪ੍ਰੋਬਲਮ। ਇਹ ਵੀਰ ਦੇ ਫੋਨ 'ਚ ਫੋਟੋਆਂ ਤੁਹਾਨੂੰ ਦਿਖਾਉਂਦੇ ਹਾਂ, ਦਿਖਾਇਓ ਵੀਰ। ਕਾਫੀ ਜ਼ਿਆਦਾ ਪ੍ਰੋਬਲਮ ਹੈ। ਇੰਨੀ ਜ਼ਿਆਦਾ ਪ੍ਰੋਬਲਮ ਵੱਧ ਗਈ ਕਿ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਸੀ। ਇਹੋ ਜਿਹੇ ਬੜੇ ਪਰਿਵਾਰ ਨੇ ਜੋ ਕਿ ਬਹੁਤ ਕਾਲਾਂ ਆਉਂਦੀਆਂ ਨੇ ਕਿ ਸਾਡੀ ਤੁਸੀਂ ਹੈਲਪ ਕਰੋ। ਇਹਨਾਂ ਪਿੱਛੇ ਸੰਗਤ ਦਾ ਸਾਨੂੰ ਸਹਿਯੋਗ ਚਾਹੀਦਾ ਜ਼ਰੂਰ ਕਿ ਸਾਡੇ ਨਾਲ ਹੈਲਪ ਕਰਨ। ਇਲਾਜ ਤਾਂ ਅਸੀਂ ਕਰਵਾਉਂਦੇ ਹੀ ਹਾਂ, ਪਰ ਇਹਦੇ ਨਾਲ ਨਾਲ ਸਾਨੂੰ ਇਹ ਵੀ ਕਹਿੰਦੇ ਆ ਕਿ ਸਬਜ਼ੀ ਦੀ ਲੋੜ ਆ, ਪਰ ਦੇਖਿਆ ਨਹੀਂ ਜਾਂਦਾ ਇਹੋ ਜਿਹੇ ਪਰਿਵਾਰਾਂ ਕੋਲ। ਅਤੇ ਫਿਰ ਉਹਨਾਂ ਦੀ ਹੈਲਪ ਵਾਸਤੇ ਸਾਨੂੰ ਹੋਰ ਵੀਰਾਂ ਦੀ ਬੜੀ ਲੋੜ ਆ ਅਤੇ ਜ਼ਰੂਰ ਸਾਡੇ ਨਾਲ ਹੈਲਪ ਕਰਿਆ ਕਰੋ।
ਜਿਹੜੇ ਵੀਡੀਓ ਦੇਖਦੇ ਆ, ਪਈ ਨਹੀਂ ਕੰਜੂਸੀ ਨਾ ਕਰਿਆ ਕਰੋ। ਬਾਕੀ ਚੀਜ਼ਾਂ ਆਪਾਂ ਸ਼ੇਅਰ ਕਰਦੇ ਆ, ਇਹਨੂੰ ਵੀ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਚੈਨਲ ਦੇ ਨਾਲ ਜੁੜੋਗੇ, ਆਪ ਜੀ ਤੱਕ ਜੋ ਸੇਵਾ ਚੱਲ ਰਹੀਆਂ ਉਹ ਪੁੱਜਦੀਆਂ ਹੋਣਗੀਆਂ। ਤੇ ਜੇ ਕੋਈ ਜੁੜਨਾ ਚਾਹੁੰਦਾ, ਧੰਨ ਭਾਗ ਸਾਡੇ, ਅਸੀਂ ਇੰਤਜ਼ਾਰ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਹੜੇ ਆਪਣੀ ਕਿਰਤ ਕਮਾਈਆਂ ਚੋਂ ਵੰਡ ਕੇ ਛਕਣਾ ਚਾਹੁੰਦੇ ਆ।
ਜ਼ਰੂਰ ਸਾਡੇ ਨਾਲ Sangat Aid Medical Care Foundation ਨਾਲ ਤੁਸੀਂ ਸਾਂਝ ਪਾਓ, ਸਾਡਾ ਪਰਿਵਾਰ, ਸਾਡੇ ਪਰਿਵਾਰ ਦਾ ਹਿੱਸਾ ਬਣੋ ਤੇ ਆਪਾਂ ਰਲ ਮਿਲ ਕੇ ਇਹਨਾਂ ਪਰਿਵਾਰਾਂ ਦੇ ਜਿੰਨੇ ਵੀ ਕੋਈ ਲੋੜ ਨੇ, ਇਹਨਾਂ ਦੀਆਂ ਜਿਹੜੀਆਂ ਲੋੜਾਂ ਨੇ, ਇਹਨਾਂ ਪਰਿਵਾਰਾਂ ਦੀ ਸਹਾਇਤਾ ਕਰੀਏ। ਸੋ ਅਸੀਂ ਇਹ ਬੇਨਤੀਆਂ ਜਿਹੜੀਆਂ ਕਰ ਰਹੇ ਹਾਂ, ਪ੍ਰਵਾਨ ਕਰਿਓ, ਤੁਹਾਡੇ ਚਰਨਾਂ 'ਚ ਬੇਨਤੀ ਆ। ਜਦੋਂ ਅਸੀਂ ਪਹਿਲੀ ਵਾਰੀ ਇਸ ਪਰਿਵਾਰ ਨੂੰ ਮਿਲਦੇ ਹਾਂ, ਪਿੰਡ 'ਚ ਗਏ ਸੀਗੇ ਤੇ ਇਸ ਪਰਿਵਾਰ ਦੇ ਜਿਹੜੇ ਹਾਲਾਤ ਮੈਂ ਆਪ ਜੀ ਨਾਲ ਸਾਂਝੇ ਵੀ ਕੀਤੇ ਆ, ਫਿਰ ਦੁਬਾਰਾ ਅਸੀਂ ਵੀਡੀਓ 'ਚ ਦਿਖਾ ਦੇਵਾਂਗੇ ਕਿ ਕਿੱਦਾਂ ਇਹ ਪਰਿਵਾਰ ਰਹਿੰਦਾ ਸੀਗਾ। ਕਹਿੰਦੇ ਹੁੰਦੇ ਆ ਕਿ ਮੋਚੀ ਆਪਣੀ ਜੁੱਤੀ ਨਹੀਂ ਗੰਢਦਾ, ਇਹ ਵੀ ਪਰਿਵਾਰ ਇਸ ਤਰ੍ਹਾਂ ਹੀ ਆ। ਖੁਦ ਰਾਜ ਮਿਸਤਰੀ ਦਾ ਕੰਮ ਕਰਦੇ ਆ ਭਾਜੀ, ਪਰ ਘਰ ਦੇ ਵਿੱਚ ਅਸੀਂ ਜਦੋਂ ਐਂਟਰ ਕੀਤੇ ਆ ਤੇ ਕਾਨਿਆਂ ਦੀਆਂ ਛੱਤਾਂ ਨੇ, ਦੋ ਕਮਰੇ ਨੇ ਤੇ ਦੋਨਾਂ ਕਮਰਿਆਂ ਦੇ ਉੱਤੇ ਕਾਨੇ ਦੀਆਂ ਛੱਤਾਂ, ਤੇ ਉਸ ਤੋਂ ਅੱਗੇ ਬਰਾਂਡੇ ਵਿੱਚ ਜਿਹੜੀ ਸਨਸ਼ੇਡ ਜੀ ਪਾਈ ਹੋਈ ਹੈ ਇਹਨਾਂ ਨੇ, ਉਹਦੇ ਉੱਤੇ ਵੀ ਟੀਨਾਂ ਪਾਈਆਂ ਹੋਈਆਂ। 1.5 ਸਾਲ ਪਹਿਲਾਂ ਜਦੋਂ ਮੈਡੀਸਨ ਸ਼ੁਰੂ ਹੋਈ ਸੀਗੀ, ਡਾਕਟਰ ਸਾਹਿਬ ਨੇ ਕਿਹਾ ਕਿ ਮੈਡੀਸਨ ਇਹਨਾਂ ਦੀ ਪਹਿਲਾਂ ਚੱਲੂਗੀ, ਜ਼ਿਆਦਾ ਸੋਜ ਆ, ਸੋਜ ਕੰਟਰੋਲ 'ਚ ਹੋਊਗੀ, ਫਿਰ ਆਪਰੇਟ ਹੋਣਾ। ਤੇ ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਸੋਜ ਘਟੀ ਆ ਤੇ ਪਰਿਵਾਰ ਨੇ, ਆਪਾਂ ਵੀ ਇਸ ਤਰ੍ਹਾਂ ਹੀ ਕਰਦੇ ਆ, ਸ਼ੁਕਰਾਨਾ ਵੀ ਕਰਦੇ ਹਾਂ ਕਿ ਮਹਾਰਾਜ ਚਲੋ ਠੀਕ ਕਰ ਦਿੱਤਾ। ਤੇ ਇਹ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਆਪਰੇਟ ਨਹੀਂ ਕਰਾਉਣਾ, ਪਰ ਗੁਰੂ ਸਾਹਿਬ ਨੇ ਉਹ ਤਿਆਰੀ ਕੀਤੀ ਸੀਗੀ ਉਸ ਰੋਗ ਨੂੰ ਕੱਟਣ ਵਾਸਤੇ, ਸੋਜ ਘਟਾਈ। ਦਵਾਈ ਵੀ ਉਦੋਂ ਹੀ ਕੰਮ ਕਰਦੀ ਜੋ ਗੁਰੂ ਦੀ ਰਹਿਮਤ ਵਰਤਦੀ ਆ। ਤੇ ਇਸ ਪਰਿਵਾਰ ਨੇ ਫਿਰ ਉਹ ਮੈਡੀਸਨ ਜਿਹੜੀ ਲੈਣ ਕਰਕੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸੋਜ ਘਟੀ ਸੀਗੀ, ਇਹਨਾਂ ਆਪਰੇਟ ਨਹੀਂ ਕਰਵਾਇਆ। ਤੇ ਕੁਝ ਚਿਰ ਬਾਅਦ ਫਿਰ ਉਹ ਜਿਹੜਾ ਗਿੱਲੜ ਸੀਗਾ ਉਹ ਜ਼ਿਆਦਾ ਸੋਜ ਪੈ ਗਈ ਤੇ ਇਹਨਾਂ ਨੂੰ ਸਾਹ ਲੈਣ 'ਚ ਮੁਸ਼ਕਲ ਆਉਂਦੀ ਸੀਗੀ। ਤੇ ਪਰਿਵਾਰ ਦੇ ਹਾਲਾਤ ਇੱਦਾਂ ਨੇ, ਭਾਜੀ ਕੰਮ ਤੇ ਕਰਦੇ ਨੇ, ਕਈ ਕਈ ਵਾਰੀ ਦਿਹਾੜੀ ਟੁੱਟਦੀ ਵੀ ਆ ਜਦੋਂ ਇਹਨਾਂ ਨੂੰ ਲੈ ਕੇ ਜਾਂਦੇ ਸੀਗੇ। ਤੇ ਦੋ ਬੱਚੀਆਂ, ਇੱਕ ਬੇਟਾ ਵਾ, ਤੇ ਸਾਰਿਆਂ ਦਾ ਖਰਚਾ ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤ ਔਖਾ। ਤੇ ਆਪ ਸੰਗਤਾਂ ਨੇ ਸਹਿਯੋਗ ਕੀਤਾ ਤੇ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ ਸੀਗੇ। ਟੈਸਟ ਵੀ ਹੋਏ, ਮੈਡੀਸਨ ਜਿਹੜੀ ਇਹਨਾਂ ਦੀ ਚੱਲੀ ਤੇ ਅੱਜ ਆਪਰੇਟ ਹੋਇਆ ਵਾ। ਤੇ ਅੱਜ ਦਾ ਜਿਹੜਾ ਖਰਚਾ ਇਹਨਾਂ ਦਾ ਲੱਗਾ, ਇਹ 38,000 ਤੋਂ ਉੱਪਰ ਲੱਗ ਗਿਆ। ਜੇ ਅਸੀਂ ਵਿੱਚੇ ਟੈਸਟ ਵੀ ਜਿਹੜੇ ਪਹਿਲੇ ਇਹਨਾਂ ਦੇ ਪਾਈਏ ਤੇ ਉਹ 50-55 ਹਜ਼ਾਰ ਰੁਪਈਆ ਜਿਹੜਾ ਚਲੇ ਜਾਂਦਾ ਮੈਡੀਸਨ ਦੇ ਵਿਧ ਵਿੱਚ ਹੀ। ਤੇ ਸੋ ਗੁਰੂ ਪਿਆਰਿਓ, ਇਹ ਵੱਡੇ ਖਰਚੇ ਨੇ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿਹਨੂੰ ਲੋੜ ਆ ਉਹਦਾ ਸਹਿਯੋਗ ਕਰਿਆ ਕਰੋ, ਰਲ ਮਿਲ ਕੇ ਆਪਾਂ ਇਹ ਸੇਵਾ ਨਿਭਾਈਏ।
ਨੇ ਬਹੁਤ ਗਰੀਬੀ ਆ ਵੀਰ ਜੀ। ਹਾਂ, ਅਸੀਂ ਤਾਂ ਧੰਨਵਾਦ ਕਰਦੇ ਹਾਂ ਵੀ ਚਲੋ ਜਿਨ੍ਹਾਂ ਨੇ ਇਲਾਜ ਇਹਨਾਂ ਦਾ ਕਰਾਤਾ, ਚਲੋ ਵਸਦਾ ਘਰ ਰਹਿ ਗਿਆ ਸਾਡਾ। ਹਾਂ, ਨਿੱਕੇ ਨਿੱਕੇ ਬੱਚੇ ਆ ਤੇ ਦਵਾਈਆਂ ਹੀ ਬਥੇਰੀਆਂ ਪਹਿਲਾਂ ਚੱਲਦੀਆਂ ਰਹੀਆਂ ਨਾ, ਉਹਨਾਂ ਨੇ ਜ਼ਿਆਦਾ ਗਰੀਬੀ ਲੈਣ ਦੀ। ਕਿੰਨੇ ਆਹੋ।
ਸੀਗੇ।
ਅਸੀਂ ਜੀ ਜਿਸ ਤਰ੍ਹਾਂ ਆਹ ਸਾਡੇ ਕਮਰੇ ਆ ਨਾ ਲੰਮੇ, ਤੇ ਇਸ ਤਰ੍ਹਾਂ ਹੀ ਸਾਡੇ ਪਹਿਲੇ ਘਰ ਹੁੰਦੇ ਸੀ, ਉਹਨਾਂ ਦੇ ਥੱਲੇ ਅਸੀਂ ਥੰਮੀਆਂ ਦਿੱਤੀਆਂ ਹੁੰਦੀਆਂ ਸੀ। ਥੰਮੀਆਂ ਦੇ ਕੇ ਤੇ ਸਾਡੇ ਮਾਈ ਬਾਪ ਜਿਹੜਾ ਗੁਜ਼ਾਰਾ ਕਰਦੇ, ਤੇ ਗਾਂਹ ਹੁਣ ਮਾੜਾ ਮੋਟਾ ਅਸੀਂ ਇੰਨਾ ਕੁ ਆਸਰਾ ਕਰਕੇ ਤੇ ਬੈਠੇ ਹਾਂ। ਤੇ ਗਰੀਬੀ ਤੇ ਤਾਂ ਵੀ ਹੁਣ ਜਦੋਂ ਦਾ 2-1.5 ਸਾਲ ਹੋ ਗਿਆ, ਕਦੀ ਆਪਰੇਸ਼ਨ ਕਰਾ ਲੈਂਦੇ ਐਕਸਰਾ, ਕਦੀ ਟੈਸਟ ਕਰਾ ਲਓ, ਕਦੀ ਕੁਛ ਕਰਾ ਲਓ, ਕਦੀ ਕੁਛ ਕਰਾ ਲਓ, ਤੇ ਅੱਜ ਦੇ ਦਿਨਾਂ ਤੱਕ ਹੁਣ ਆਹ ਟਾਈਮ ਆਇਆ ਜੋ। ਤੇ ਗਰੀਬੀ ਤੇ ਤਾਂ ਹੀ ਰਹਿਣੀ ਹੈ ਜੇ ਕੁਛ ਕੋਲ ਹੋਊ ਤੇ ਅਮੀਰੀ ਫੇਰ ਬਣਨੀ ਹੈ। ਤੇ ਹੁਣ ਸਾਡੇ ਕੋਲ ਇਸ ਵੇਲੇ ਪੈਸਾ ਨਹੀਂ, ਇੱਕ ਇਹਦੀ ਮਾਂ ਦਾ ਆਪਰੇਸ਼ਨ ਕਰਾਇਆ ਤੇ ਹੁਣ ਇਹਦੇ ਜੋਗਾ ਪੈਸਾ ਨਹੀਂ ਕੋਲ ਕੋਈ ਵੀ। ਤੇ ਹੁਣ ਇਹਦਾ ਤੁਹਾਂ ਚਲੋ ਮਹਾਰਾਜ ਨੇ ਇਲਾਜ ਕਰਾਇਆ ਤੇ ਫੇਰ ਸਾਡਾ ਸੂਤਰ ਹੋਇਆ। ਹਾਲੇ ਵੀ ਦਵਾਈ ਬੂਟੀ ਤੇ ਚੱਲਣੀ ਚੱਲਣੀ ਆ, ਤਾਂ ਕਰਕੇ।
ਬੱਚੇ ਵੀ ਜਵਾਨ, ਉਹਨਾਂ ਦੇ ਵੀ ਖਰਚੇ ਹੋਣੇ।
ਉਹਨਾਂ ਦੇ ਵੀ ਖਰਚੇ ਆ, ਸਕੂਲ ਦੇ ਖਰਚੇ ਬੜੇ ਆ। ਤੇ ਆਹ ਛੱਤਾਂ ਤਾਂ ਤੁਸੀਂ ਵੇਖ ਹੀ ਸਕਦੇ ਜਿਹੋ ਜਿਹੀਆਂ ਹੈਗੀਆਂ, ਮਾੜੀਆਂ ਚੰਗੀਆਂ, ਇਹਨਾਂ ਦੇ ਥੱਲੇ ਰਹਿਣ ਡਏ। ਹਾਂਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦੇ ਜਿਨ੍ਹਾਂ ਨੇ ਸੰਗਤ ਨੇ ਪਿਆਰ ਦਿੱਤਾ ਤੇ ਇਹਨਾਂ ਮਿਲ ਮਿਲਾਪ ਕੇ ਸਾਡਾ ਚਲੋ ਇਲਾਜ ਕਰਾ ਤਾ ਕੁੜੀ ਦਾ। ਤੇ ਬਹੁਤ ਬਹੁਤ ਉਹਨਾਂ ਦੇ ਧੰਨਵਾਦ ਆ ਜਿਹੜੇ ਵੀਰ ਕਰਾਉਂਦੇ ਇਲਾਜ, ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਸੋ ਗੁਰੂ ਪਿਆਰਿਓ, ਭੈਣ ਜੀ Gurpreet Kaur ਆਪਣੇ ਘਰ ਆ ਗਏ ਆ ਤੇ ਮੈਂ ਚਾਹੁੰਦਾ ਸੀਗਾ ਇੱਕ ਵਾਰੀ ਫੇਰ ਤੁਹਾਨੂੰ ਦਿਖਾਵਾਂ ਵੀ ਕਿਸ ਗਰੀਬੀ ਦੀ ਹਾਲਤ ਵਿੱਚ ਇਹ ਪਰਿਵਾਰ ਰਹਿੰਦਾ ਪਿਆ ਵਾ। ਅੱਜ ਕੱਲ੍ਹ ਦਾ ਮਾਡਰਨ ਜ਼ਮਾਨਾ ਵਾ, ਦੁਨੀਆ ਕਿੱਥੋਂ ਤੇ ਕਿੱਥੇ ਪਹੁੰਚ ਗਈ ਆ, ਪਰ ਕੁਝ ਪਰਿਵਾਰ ਤੇ ਅਜੇ ਵੀ ਉਸੇ ਤਰ੍ਹਾਂ ਜ਼ਿੰਦਗੀ ਆਪਣੀ ਗੁਜ਼ਾਰਦੇ ਨੇ।
ਹਾਂਜੀ ਭਾਜੀ, ਮੈਂ ਤੇ ਵੇਖ ਕੇ ਤੇ ਦਿਲ ਬਹੁਤ ਜ਼ਿਆਦਾ ਤੇ ਮੈਂ ਸ਼ੁਕਰ ਕਰਦੇ, ਧੰਨਵਾਦ ਕਰਦੇ ਭਾਜੀ ਤੁਹਾਡਾ।
ਗੁਰੂ ਪਿਆਰਿਓ, ਪੇਕਾ ਪਰਿਵਾਰ ਵੀ ਤਗੜਾ ਨਹੀਂ ਆ ਤੇ ਇਹਨਾਂ ਦੇ ਪਰਿਵਾਰਾਂ ਵਿੱਚ ਜਾਣ ਦਾ ਮੌਕਾ ਮਿਲਿਆ, ਅਸੀਂ ਜਾਂਦੇ ਰਹੇ ਹਾਂ ਪੇਕੇ ਪਰਿਵਾਰ 'ਚ, ਤੇ ਇਹ ਵੀ ਪਰਿਵਾਰ ਕੋਈ ਸਮਝੋ ਗੁਜ਼ਾਰਾ ਹੀ ਕਰਦੇ ਨੇ। ਤੇ ਦੋਨੋਂ ਬੰਨੇ, ਦੋਨੋਂ ਸਾਈਡ ਹੀ, ਪੇਕਾ ਪਰਿਵਾਰ ਤੇ ਸਹੁਰਾ ਪਰਿਵਾਰ ਵੀ ਜਿਹੜਾ ਬਹੁਤ ਗਰੀਬੀ ਵਿੱਚ, ਅੱਤ ਦੀ ਗਰੀਬੀ ਆ ਤੇ ਸਾਰੇ ਪਾਸੇ ਹੱਥ ਮਾਰਦੇ ਨੇ। ਪਹਿਲਾਂ ਵੇਲਣਾ ਵੀ ਲਾਉਂਦੇ ਰਹੇ ਨੇ ਰੋਹ ਵਾਲਾ, ਉਹਦੇ ਵਿੱਚ ਵੀ ਕੋਈ ਜ਼ਿਆਦਾ ਬੈਨੀਫਿਟ ਨਹੀਂ ਮਿਲਿਆ। ਫਿਰ ਇੱਦਾਂ ਹੀ ਇੱਧਰ ਹੀ ਕਰਦੇ ਰਹੇ ਰਾਜ ਮਿਸਤਰੀ ਦਾ ਹੀ।
ਹਾਂਜੀ, ਉਹਦੇ ਵਿੱਚ ਪੂਰਾ ਨਹੀਂ ਬੈਨੀਫਿਟ ਮਿਲਿਆ ਜੀ।
ਉਹ ਕਿੰਨਾ ਕੁ ਚਿਰ ਲਾਇਆ ਉੱਥੇ?
ਉਹ ਮੈਂ ਇੱਕੋ ਸੀਜ਼ਨ ਲਾਇਆ ਜੀ।
ਇੱਕ ਸੀਜ਼ਨ ਲਾਇਆ।
ਹਾਂਜੀ, ਕੋਈ ਏਡਾ ਮੁਨਾਫਾ ਨਹੀਂ ਹੁੰਦਾ, ਉਹ ਵੀ ਫਿਰ ਬੰਦ ਕਰਤਾ ਜੀ।
ਭਾਜੀ, ਇਹ ਢੋਲਕੀਆਂ ਪਈਆਂ, ਇਹ ਕੀ ਕਰਦੇ ਹੁੰਦੇ ਆ?
ਇਹ ਬੱਚਾ ਸਾਡਾ ਜੀ, ਉਹ ਜਾਂਦਾ ਇਸ ਤਰ੍ਹਾਂ ਸਤਸੰਗ ਤੇ, ਉਹ ਮੁੰਡਾ ਨਿੱਕਾ।
ਅੱਛਾ, ਸ਼ਬਦ ਪੜ੍ਹਦਾ ਹੁੰਦਾ?
ਹਾਂਜੀ। ਹਾਂਜੀ, ਸ਼ਬਦ ਪੜ੍ਹਦਾ ਜੀ।
ਵਾਹ।
ਹਾਂਜੀ।
ਸੋ ਜੇ ਗੁਰੂ ਦੇ ਨਾਲ ਜੁੜੇ ਆ, ਘਰ 'ਚ ਇੱਕ ਬੰਦਾ ਹੀ ਜੇ ਜਾਂਦਾ ਹੋਵੇ ਤੇ ਸਾਰਿਆਂ ਨੂੰ ਤਾਰ ਲੈਂਦਾ। ਮਹਾਰਾਜ ਨੇ ਵੇਖੋ ਨਜ਼ਰ ਪਾਈ ਹੈ ਇਸ ਪਰਿਵਾਰ ਦੇ ਉੱਤੇ ਤੇ ਕਾਰਜ ਰਾਸ ਹੋਏ ਆ। ਇਸੇ ਕਰਕੇ ਕਹਿੰਦੇ ਆ ਵੀ ਗੁਰੂ ਦੇ ਲੜ ਲੱਗੇ ਰਹਿਣਾ ਚਾਹੀਦਾ, ਕਿਤੇ ਨਾ ਕਿਤੇ ਕੋਈ ਨਾ ਕੋਈ ਖੈਰ ਪੈ ਜਾਂਦੀ ਆ। ਸੋ ਬਹੁਤ ਸੋਹਣਾ ਇੱਕ ਆਹ ਬੱਚਿਆਂ ਨੇ ਮੇਰੇ ਖਿਆਲ ਆ ਲਿਖੇ ਹੋਏ ਨਾਮ ਵੀ ਲਿਖੇ ਹੋਏ ਦਸਾਂ ਪਾਤਸ਼ਾਹੀਆਂ ਦੇ, ਬਹੁਤ ਸੋਹਣਾ ਚਾਰਟ ਇੱਕ ਤਿਆਰ ਕੀਤਾ ਹੋਇਆ। ਸੋ ਗੁਰੂ ਪਿਆਰੇ, ਜਿਹੜਾ ਤੁਹਾਡੇ ਵੱਲੋਂ ਦਸਵੰਧ ਆਉਂਦਾ, ਇਸ ਤਰ੍ਹਾਂ ਇਹਨਾਂ ਪਰਿਵਾਰਾਂ ਵਿੱਚ ਜਾ ਕੇ ਇਹਨਾਂ ਦੀਆਂ ਲੋੜਾਂ ਵੇਖਦੇ ਤੇ ਜੋ ਵੀ ਇਹਨਾਂ ਦੀ ਜ਼ਰੂਰਤ ਆ ਉਹ ਆਪ ਸੰਗਤ ਦੇ ਸਹਿਯੋਗ ਨਾਲ ਪੂਰੀਆਂ ਕਰਦੇ ਆ। ਤੇ ਅਸੀਂ ਆਸ ਕਰਦੇ ਹਾਂ ਤੁਸੀਂ ਸਾਡੇ ਨਾਲ ਜੁੜੇ ਰਹੋ। ਇਹ ਜਿਹੜੀਆਂ ਵੀਡੀਓ ਸ਼ੇਅਰ ਵੀ ਜ਼ਰੂਰ ਕਰੋ, ਸਬਸਕ੍ਰਾਈਬ ਵੀ ਕਰੋ ਤਾਂ ਕਿ ਹੋਰਾਂ ਤੱਕ ਵੀ ਇਹ ਚੀਜ਼ ਪਹੁੰਚ ਸਕੇ ਤੇ ਸਾਡੀਆਂ ਬੇਨਤੀਆਂ ਪ੍ਰਵਾਨ ਕਰੋ। ਸਾਨੂੰ ਆਪ ਸੰਗਤ ਦੇ ਸਹਿਯੋਗ ਦੀ ਲੋੜ ਆ। ਬਿੱਲ ਬਹੁਤ ਵੱਡੇ ਵੱਡੇ ਬਣਦੇ ਨੇ ਤੇ ਸੇਵਾ ਜਿਹੜੀ ਆ ਉਹ ਬਹੁਤ ਵੱਡੀ ਆ। ਬੜੇ ਪਰਿਵਾਰ, ਗਰੀਬ ਪਰਿਵਾਰ ਜਿਹੜੇ ਪਹੁੰਚ ਕਰਦੇ ਨੇ, ਫੋਨ ਆਉਂਦੇ ਨੇ, ਪਰ ਸਾਰਿਆਂ ਨੂੰ ਸਪੋਰਟ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਆਪ ਸੰਗਤਾਂ ਸਾਡਾ ਸਹਿਯੋਗ ਕਰੋ ਤੇ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। Sangat Aid Medical Care Foundation ਵੱਲੋਂ ਅਸੀਂ ਇੱਕ ਹੋਰ ਪਰਿਵਾਰ ਨੂੰ ਜੇ ਸਹਿਯੋਗ ਦੇ ਸਕੇ ਹਾਂ ਤੇ ਉਹ ਤੁਹਾਡੀ ਸੰਗਤ ਦਾ ਸਹਿਯੋਗ ਆ। ਸੋ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਸਾਡਾ ਸਾਥ ਜ਼ਰੂਰ ਦਿਓ। ਇੱਥੇ ਆਗਿਆ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।